ਹਿਰਾਸਤ ਦੇ ਵਿੱਚ ਲਿੱਤਾ ਗਿਆ। ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਧੱਕਾ ਮੁੱਕੀ ਤੋਂ ਬਾਅਦ ਜਿਹੜਾ ਹਿਰਾਸਤ ਦੇ ਵਿੱਚ ਲਿੱਤਾ ਜਾ ਰਿਹਾ ਇੱਕ ਵਿਅਕਤੀ ਨੂੰ।
ਕੀ ਗੱਲ ਕੀ ਹੈ? ਮਾਮਲਾ ਕੀ ਹੈ ਪੂਰਾ? ਭਾਈ, ਹੋਇਆ ਕੀ ਹੈ? ਭਾਈ, ਹੋਇਆ ਕੀ ਹੈ? ਹੋਇਆ ਕੀ ਹੈ? ਖੜੇ ਗੱਲ ਕਰ ਰਹੇ ਆ, ਉਹ ਆਂਟੀ ਨਾਲ ਗੱਲ ਕਰੇ, ਮੈਨੂੰ ਧੱਕਾ ਮਾਰ ਰਹੇ, ਸਾਰੇ ਨੂੰ ਧੱਕਾ ਮਾਰ ਰਹੇ। ਅੱਛਾ, ਬਿਲਕੁਲ ਵੀ ਨਹੀਂ ਪਾਇਆ। ਕਿਉਂ ਫੜਿਆ? ਤੁਸੀਂ ਸਾਰੇ ਮੀਡੀਆ ਖੜੇ ਹੋ, ਕਿਹਨੂੰ ਹੱਥ ਪਾਇਆ, ਕਿਹਨੂੰ ਧੱਕਾ ਮਾਰਿਆ, ਦੱਸੋ ਮੈਨੂੰ।
ਉਹ ਮਾਈਕ ਥੱਲੇ ਕਰ ਲਓ।
ਕਿਹਨੂੰ ਧੱਕਾ ਮਾਰਿਆ? ਸਿਰਫ
ਉਹ ਮਾਈਕ ਥੱਲੇ ਕਰ ਲਓ। ਹੋਇਆ ਕੀ ਹੈ? ਓ ਯਾਰ, ਇੱਧਰ ਆ ਜਾਓ ਯਾਰ, ਪਿੱਛੇ ਆ ਜਾਓ, ਫੋਟੋ ਕਰ ਲਈਏ ਯਾਰ।
ਉਹ ਤਾਰ ਤਾਂ ਛੱਡ ਦੇ ਯਾਰ।
ਲੈ ਕੇ ਜਾਓ ਫੋਨ ਮੜੇ।
ਸਵੇਰ ਦੇ ਲੋਕਾਂ ਨੂੰ ਖੱਜਲ ਕਰੀ ਜਾਂਦੇ ਹੋ ਤੁਸੀਂ।
ਭਾਈ ਜੀ, ਅਸੀਂ ਤੁਹਾਡੇ ਕਹੇ ਤੇ ਉੱਠ ਕੇ ਆ ਗਏ।
ਸੰਗਤ ਨਹੀਂ ਜਿਹੜੀ ਆ ਰਹੀ, ਜਿਹੜੀ ਐਂਬੂਲੈਂਸ ਜਾ ਰਹੀ, ਉਹ ਸੰਗਤ ਨਹੀਂ ਹੈਗੀ?
ਗਏ ਨਾ ਅਸੀਂ। ਭਾਈ ਜੀ, ਸਾਰਿਆਂ ਨੂੰ
ਉਹ ਕੀ ਹੈਗੀ ਹੈ, ਮੈਨੂੰ ਇਹ ਦੱਸ ਦਿਓ। ਕਿੰਨਾ ਚਿਰ ਹੋ ਚੱਲਿਆ ਯਾਰ, ਕੋਈ ਲਿਮਟ ਹੁੰਦੀ ਹੈਗੀ ਆ।
ਤੂੰ ਕੱਢ ਵੀਰ, ਤੂੰ ਕੱਢੀ ਹੈ, ਤੂੰ ਕੱਢ।
ਕਰਦੇ, ਆ ਜਾ ਫਿਰ।
ਯਾਰ, ਕਿੰਨੇ ਗੱਲ ਕੱਢੀ? ਐਵੇਂ ਮਾਰੀ ਜਾਂਦਾ ਯਾਰ, ਕਮਾਲ ਹੋ ਗਈ। ਉਹਨੇ ਗੱਲ ਕੱਢੀ, ਅਸੀਂ ਸੁਣੀ ਆ ਜੀ, ਪਾਗਲ ਹੈ।
ਉਹ ਆਪਸ ਚ
ਉਹਨੇ ਮਗਰੋਂ ਇੰਨੀ ਬਈ ਯਾਰ, ਉਹਨੂੰ ਕਹੀਏ ਨਾ ਕਿ ਗੱਡੀ ਕੱਢਦੇ, ਕਹਿੰਦਾ।
ਮੈਂ ਨਹੀਂ ਪਾਇਆ ਸਰ, ਕਰਕੇ ਮੈਂ ਨਹੀਂ ਪਾਇਆ, ਚੁੱਪ ਕਰਕੇ ਚੱਲ। ਮੈਂ ਨਹੀਂ ਕਿਸੇ ਨੂੰ ਹੱਥ ਪਾਇਆ। ਨਾ ਕਰੋ ਯਾਰ, ਤੁਸੀਂ ਵੀਡੀਓ ਬਣਾ ਲਓ।
ਭਾਜੀ, ਕਿਹਦੀ
ਵੀਡੀਓ ਦੇਖ ਲਓ। ਮੈਂ ਜ਼ੋਰ ਲਾ ਵੀ ਨਹੀਂ ਰਿਹਾ, ਮੈਂ ਲਾ ਵੀ ਨਹੀਂ ਰਿਹਾ।
ਕੱਢ ਕੇ ਦੇਖ ਹੁਣ।
ਕਿਉਂ ਕੱਢਾਂ ਮੈਂ?
ਕੱਢ ਤਾਂ ਦੇਖ, ਕੱਢ ਲੈ ਫਿਰ, ਮੈਂ ਦੱਸਦਾ ਫਿਰ, ਤੂੰ ਗਾਲ ਕੱਢ ਕੇ ਦੇਖ।
ਤੂੰ ਕੱਢ ਵੀਰ, ਤੂੰ ਕੱਢੀ ਹੈ, ਤੂੰ ਕੱਢ।
ਮੈਂ ਕੱਢੀ ਨਹੀਂ ਗਾਲ, ਦੱਸ।
ਉਹਨੇ ਉੱਥੇ ਗਾਲ
ਉਹਨੇ ਕੱਢੀ ਨਹੀਂ ਗਾਲ।
ਉਹਨੇ ਆਪਣੇ ਵੱਲੋਂ ਮਾਰੀ ਨੇ, ਕਹਿੰਦੀ ਗਾਲ ਕੱਢੀ, ਮੈਂ ਕੱਢੀ ਨਹੀਂ ਗਾਲ, ਦੱਸ।
ਓਏ, ਉਹ ਗੱਲ ਸੁਣ, ਕੱਢਦੇ, ਆ ਜਾ ਫਿਰ।
ਯਾਰ, ਕਿੰਨੇ ਗਾਲ ਕੱਢੀ? ਐਵੇਂ ਮਾਰੀ ਜਾਂਦਾ ਯਾਰ, ਕਮਾਲ ਹੋ ਗਈ। ਉਹਨੇ ਗਾਲ ਕੱਢੀ, ਅਸੀਂ ਸੁਣੀ ਆ, ਅਸੀਂ ਪਾਗਲ ਹੈ।
ਉਹ ਆਪਸ ਚ ਕਾਹਨੂੰ ਲੜੀ ਜਾਂਦੇ ਹੋ?
ਉਹਨੂੰ ਕਹੀਏ ਨਾ ਕਿ ਗੱਡੀ ਕੱਢ ਦੇ, ਕਹਿੰਦਾ ਗਾਲ ਕੱਢੀ ਜਾਂਦਾ ਵਾ ਮਾਂ ਭੈਣ ਦੀ। ਤੂੰ ਕੱਢ ਕੇ ਦੇਖ ਮੂੰਹ ਤੇ, ਮਗਰੋਂ ਗਾਲ ਕੱਢਦਾ ਵਾ, ਕਿੱਧਰ ਗਿਆ?
ਮੈਂ ਇੱਕ ਮਿੰਟ ਧਰਨੇ ਦੇ ਆ ਕਰਦਾ ਨਹੀਂ ਬਾਈ, ਮੈਂ ਤਾਂ ਤੁਹਾਡੇ ਨਾਲ ਖੜਾ ਯਾਰ।
ਯਾਰ ਉਹਨੇ ਉਹ ਗਲਤ ਬੋਲਿਆ। ਉਹ ਆਪਸ ਵਿੱਚ ਸ਼ਰੇਆਮ ਬੋਲਿਆ।
ਓਏ ਆਪਸ ਕਾਹਨੂੰ ਲੜਦੇ ਆਪਾਂ?
ਬੋਲੀ ਜਾਂਦਾ ਵੇਖ ਗਏ, ਅਸੀਂ ਵੇਖ ਗਏ ਆ ਬਾਈ, ਬੰਦਾ ਗਲਤ ਬੋਲਿਆ। ਐਡਾ ਜਹੂਮ ਲੈ ਕੇ ਆਏ, ਅਸੀਂ ਵੇਖ ਗਏ ਯਾਰ।
ਕਰ ਸਕਦਾ ਮੈਂ ਛੋਟਾ ਸਾਰਿਆਂ ਨਾਲੋਂ। ਆਪਾਂ ਪਬਲਿਕ ਨੂੰ ਹਰਾਸ ਕਰਨ ਦੀ ਬਜਾਏ ਨਾ ਸੀਪੀ ਦਫ਼ਤਰ ਬੈਠਦੇ। ਜੇ ਉਹਨੂੰ ਚੇਂਜ ਹੋਇਆ ਭੈਣ ਜੀ, ਚੇਂਜ ਹੋਇਆ, ਆਪਾਂ ਸਰਕਟ ਹਾਊਸ ਚੱਲੀਏ, ਸਰਕਟ ਹਾਊਸ ਬਹਿ ਕੇ ਆਪਾਂ ਆਪਣਾ ਪਲਾਨ ਕਰੀਏ, ਠੋਕ ਕੇ ਸਾਰਾ ਸ਼ਹਿਰ ਇਕੱਠਾ ਕਰੀਏ, ਤਾਂ ਆਪਾਂ ਧਰਨਾ ਲਾਈਏ।
ਅਸੀਂ ਸਰਕਟ ਹਾਊਸ ਦੇ
ਸਰਕਟ ਹਾਊਸ ਆਪਾਂ ਚੱਲੀਏ।
ਅਸੀਂ ਸਰਕਟ ਹਾਊਸ ਦੇ ਅੰਦਰ ਨਹੀਂ ਜਾਵਾਂਗੇ। ਜਿੰਨੀ ਦੇਰ ਸੀਪੀ ਸਾਹਿਬ ਨਹੀਂ ਆਣਗੇ, ਅਸੀਂ ਸਰਕਟ ਹਾਊਸ ਦੇ ਅੰਦਰ ਨਹੀਂ ਜਾਵਾਂਗੇ।
ਬਿਲਕੁਲ ਜੀ, ਬਿਲਕੁਲ।
ਅਸੀਂ ਨਹੀਂ ਜਾਵਾਂਗੇ ਜੀ, ਬਾਹਰ ਖੜਾਂਗੇ।
ਬੈਠੋ ਜੀ, ਬੈਠੋ।
ਅਸੀਂ ਬਾਹਰ ਖੜਾਂਗੇ, ਅਸੀਂ ਅੰਦਰ ਨਹੀਂ ਜਾਵਾਂਗੇ ਜੀ।
ਨਹੀਂ।
ਅਸੀਂ ਜਾਣਾ ਨਹੀਂ ਜੀ, ਸਰਕਟ ਹਾਊਸ ਦੇ ਅੰਦਰ ਨਹੀਂ ਜਾਣਾ।
ਭੈਣ ਜੀ, ਅੰਦਰ ਨਹੀਂ ਆਣਾ, ਬਾਹਰ ਦੀ ਗੱਲ ਕਰ ਰਹੇ ਆਪਾਂ।
ਅਸੀਂ ਬਾਹਰ।
ਸਰ, ਇੱਥੇ ਕੀ ਦਿੱਕਤ ਹੈ ਜੀ? ਇੱਥੇ ਕੀ ਦਿੱਕਤ ਹੈ ਜੀ? ਆਪਾਂ ਇੱਥੇ ਜਲੀਸਾ ਦਾ ਕੰਮ ਕਰ ਰਹੇ, ਇੱਥੇ ਹੀ ਕਰਾਂਗੇ ਆਪਾਂ।
ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ।
ਆਂਟੀ, ਇੱਕ ਮਿੰਟ, ਚਲੀਸਾ ਦਾ ਜਾਪ ਕਰ ਰਹੇ ਆ।
ਹਾਂਜੀ ਸਰ।
ਡੀਸੀਪੀ ਸਾਹਿਬ ਆਏ ਆ।
ਮਸਲਾ ਤਾਂ ਮੈਂ ਕਿ ਇੱਥੇ ਖੜੇ ਵੀ ਨਹੀਂ ਹੱਲ ਹੋਣਾ, ਇੱਥੇ ਖੜੇ ਦਾ ਤਾਂ ਕੋਈ ਹੱਲ ਨਹੀਂ।
ਬੈਠ ਕੇ ਬਾਹਰ ਸਰਕਟ ਹਾਊਸ ਹੈ, ਬਾਹਰ ਹੀ ਬਹਿ ਲਾਉਣ ਦੇ ਵਿੱਚ।
ਮੰਦਰ ਦਾ ਮਸਲਾ, ਨਾਲੇ ਮੰਦਰ ਦਾ ਮਸਲਾ, ਮੰਦਰ ਤੁਹਾਡਾ ਵੀ ਮੰਦਰ ਆ, ਮੰਦਰ ਸਾਡਾ ਵੀ ਮੰਦਰ ਆ, ਠੀਕ ਹੈ ਨਾ? ਮੰਦਰ ਤਾਂ ਸਾਰਿਆਂ ਦਾ ਸਾਂਝਾ ਮੰਦਰ ਹੈਗਾ, ਠੀਕ ਹੈ ਨਾ?
ਇੱਕ ਮਿੰਟ ਬ੍ਰਦਰ, ਇੱਕ ਮਿੰਟ ਯਾਰ, ਇੱਕ ਮਿੰਟ।
ਸਰ, ਇਹ ਗੱਲ ਕਰਦੇ ਹੋਏ ਵਿਦ ਫੋਲਡਡ ਹੈਂਡਸ ਰਿਕੁਐਸਟ ਕਰ ਰਹੇ ਆ। ਇਹ ਗੱਲ ਕਰਦੇ ਕਰਦੇ ਪੁਲਿਸ ਪ੍ਰਸ਼ਾਸਨ ਇਹੀ ਕਹੀ ਜਾ ਰਿਹਾ ਸਰ ਕਿ 2 ਦਿਨ ਚਾਹੀਦੇ ਆ, 3 ਦਿਨ ਚਾਹੀਦੇ ਆ ਜੀ।
ਬ੍ਰਦਰ, ਜੋ ਜੋ ਐਫਰਟ ਹੁਣ ਤੱਕ ਕੀਤੇ ਹੈਗੇ, ਸਾਰੇ ਦੱਸ ਦਿੰਨੇ ਹੈਗੇ ਆ।
ਹਾਂਜੀ ਸਰ।
ਠੀਕ ਹੈ ਨਾ? ਤੁਹਾਡੀ ਜਿਹੜੀ ਸੰਗਤ ਦੀ ਸੈਟੀਸਫੈਕਸ਼ਨ ਆ ਨਾ, ਸਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਸਰ, ਲਾਸਟ ਟਾਈਮ ਜਿਹੜੀ ਡਿਸਕਸ਼ਨ ਹੋਈ ਸੀ, ਉਸ 'ਚ ਇਹ ਕਿਹਾ ਗਿਆ ਸੀਗਾ ਕਿ ਸਾਨੂੰ 2 ਦਿਨ ਦਾ ਟਾਈਮ ਦੇ ਦਿਓ, ਹੋਰ ਅਸੀਂ 2 ਦਿਨ 'ਚ ਬੰਦੇ ਫੜ ਲਾਂਗੇ ਜੀ।
29 ਦਿਨ ਹੋ ਗਏ।
29 ਦਿਨ ਹੋ ਗਏ ਸਰ।
ਜੇ ਤਾਂ ਦੇਖੋ, ਜੇ ਤਾਂ ਬੰਦੇ ਦੀ ਕੋਈ ਲੋਕੇਸ਼ਨ ਹੋਵੇ, ਬੰਦਾ ਆਇਡੈਂਟੀਫਾਈਡ ਹੋਵੇ, ਫਿਰ 2 ਦਿਨ ਛੱਡੋ, 2 ਘੰਟੇ ਨਾ ਲੱਗਣ ਫੜਨ ਲੱਗੇ।
ਕੋਈ ਬੰਦਾ
ਠੀਕ ਹੈ ਨਾ? ਐਫਰਟ ਹੀ ਹੁੰਦਾ ਹੈਗਾ, ਐਫਰਟ ਹੁੰਦਾ ਉਹ ਵੀ। ਦੇਖੋ, ਜੇ ਮਾਤਾ ਰਾਣੀ ਦੀ ਕਿਰਪਾ ਰਹੀ, ਅਸੀਂ ਫੜਾਂਗੇ ਵੀ ਜ਼ਰੂਰ, ਠੀਕ ਹੈ ਨਾ? ਅਸੀਂ ਵਚਨਬੱਧ ਹੈਗੇ ਆ, ਅਸੀਂ ਆਪਣੀ ਡਿਊਟੀ ਪੂਰੀ ਠੋਕ ਕੇ ਕਰਾਂਗੇ, ਠੀਕ ਹੈ ਨਾ? ਪਰ ਜੇ ਆਪਾਂ ਕਈ ਵਾਰੀ ਕੀ ਹੁੰਦਾ, ਆਪਣੀ ਐਨਰਜੀਜ਼ ਕਿਤੇ ਹੋਰ ਡਾਇਵਰਟ ਹੋਣ ਲੱਗ ਜਾਂਦਾ, ਧਰਨੇ ਤੇ ਆ ਜਾਵੇ, ਕਿਤੇ ਆ ਜਾਵੇ। ਹੁਣ ਰਾਤੀ ਵੀ ਸਾਡਾ ਐਸਐਚਓ ਸਵੇਰੇ ਮੁੜਿਆ ਹਰਿਆਣੇ ਰੇਡ ਕਰਕੇ, ਠੀਕ ਹੈ ਨਾ? 1.5 ਦਿਨ ਹੋ ਗਿਆ। ਜਿੱਦਣ ਵਾਰਦਾਤ ਹੋਈ ਆ, 10 ਦਿਨ ਜਿਹੜਾ ਹੈਗਾ ਐਸਐਚਓ, ਸੁਣੋ ਮੇਰੀ ਵੀ ਗੱਲ ਸੁਣੋ, ਮੇਰੀ ਬੇਨਤੀ ਸੁਣੋ। 10 ਦਿਨ ਐਸਐਚਓ ਥਾਣੇ ਨਹੀਂ ਵੜਿਆ।
ਠੀਕ ਹੈ ਜੀ।
ਚਾਰ ਵਾਰੀ ਏਸੀਪੀ ਸਾਹਿਬ ਨੇ ਗੇੜਾ ਲਾਇਆ ਚੰਡੀਗੜ੍ਹ ਦਾ, ਇੱਕ ਵਾਰੀ ਮੈਂ ਲਾਇਆ ਉੱਤੇ, ਖੁਦ ਜਾ ਕੇ ਆਇਆ ਵੀ ਕਿੱਥੇ ਕਿੱਥੇ ਕਿਹੜਾ ਏਰੀਆ ਸਕੈਨ ਕਰਕੇ ਆਇਆ। ਸਾਰੀ ਟੈਕਨੀਕਲ ਐਵੀਡੈਂਸ, ਸੀਸੀਟੀਵੀ ਕੈਮਰੇ।
ਹਿਰਾਸਤ ਦੇ ਵਿੱਚ ਲਿੱਤਾ ਗਿਆ। ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਧੱਕਾ ਮੁੱਕੀ ਤੋਂ ਬਾਅਦ ਜਿਹੜਾ ਹਿਰਾਸਤ ਦੇ ਵਿੱਚ ਲਿੱਤਾ ਜਾ ਰਿਹਾ ਇੱਕ ਵਿਅਕਤੀ ਨੂੰ।
ਮਾਮਲਾ ਕੀ ਹੈ ਪੂਰਾ? ਭਾਈ ਹੋਇਆ ਕੀ ਹੈ? ਭਾਈ ਹੋਇਆ ਕੀ ਹੈ? ਹੋਇਆ ਕੀ ਹੈ? ਉੱਥੇ ਖੜੇ ਗੱਲ ਕਰ ਰਹੇ ਆ, ਉਹ ਆਂਟੀ ਨਾਲ ਗੱਲ ਕਰੇ, ਮੈਨੂੰ ਧੱਕਾ ਮਾਰ ਰਹੇ, ਸਾਰੇ ਧੱਕਾ ਮਾਰ ਰਹੇ ਆ। ਬਿਲਕੁਲ ਵੀ ਨਹੀਂ ਪਾਇਆ। ਕਿਉਂ ਫੜਿਆ? ਤੁਸੀਂ ਸਾਰੇ ਮੀਡੀਆ ਖੜੇ ਹੋ, ਕਿਹਨੂੰ ਹੱਥ ਪਾਇਆ, ਕਿਹਨੂੰ ਧੱਕਾ ਮਾਰਿਆ, ਦੱਸੋ ਮੈਨੂੰ।
ਉਹ ਮਾਈਕ ਥੱਲੇ ਕਰ ਲੋ।
ਧੱਕਾ ਮਾਰਿਆ ਸਿਰਫ
ਉਹ ਮਾਈਕ ਥੱਲੇ ਕਰ ਲੋ। ਹੋਇਆ ਕੀ ਹੈ? ਉਹ ਯਾਰ ਇੱਧਰ ਆ ਜਾਓ ਯਾਰ, ਇੱਥੇ ਆ ਜਾਓ, ਫੋਟੋ ਕਰ ਲਈਏ ਯਾਰ।
ਉਹ ਤਾਰ ਤਾਂ ਛੱਡ ਦੇ ਯਾਰ।
ਲੈ ਕੇ ਜਾਓ ਹੁਣ ਮੜੇ।
ਸਵੇਰ ਦੇ ਲੋਕਾਂ ਨੂੰ ਖੱਜਲ ਕਰੀ ਜਾਂਦੇ ਹੋ ਤੁਸੀਂ।
ਬਾਈ ਜੀ, ਅਸੀਂ ਤੁਹਾਡੇ ਕਹੇ ਤੇ ਉੱਠ ਕੇ ਆ ਗਏ।
ਸੰਗਤ ਨਹੀਂ ਜਿਹੜੀ ਆ ਰਹੀ, ਜਿਹੜੀ ਐਂਬੂਲੈਂਸ ਜਾ ਰਹੀ, ਉਹ ਸੰਗਤ ਨਹੀਂ ਹੈਗੀ?
ਬਾਈ ਜੀ, ਸਾਰਿਆਂ ਨੂੰ
ਉਹ ਕੀ ਹੈਗੀ ਹੈ, ਮੈਨੂੰ ਇਹ ਦੱਸ ਦਿਓ। ਕਿੰਨਾ ਚਿਰ ਹੋ ਚੱਲਿਆ ਯਾਰ, ਕੋਈ ਲਿਮਟ ਹੁੰਦੀ ਹੈਗੀ ਆ।
ਤੂੰ ਠੱਗ ਕਹਿੰਦੇ, ਮੈਂ ਤੈਨੂੰ ਠੱਗ ਕਹਿੰਦਾ, ਮੈਂ ਤੈਨੂੰ ਠੱਗ ਕਹਿੰਦਾ।
ਤੂੰ ਕੱਢ ਵੀਰ, ਤੂੰ ਕੱਢੀ ਹੈ, ਤੂੰ ਕੱਢ।
ਕੱਢੀ ਨਹੀਂ ਗੱਲ ਕਰਦੇ, ਆ ਜਾ ਫਿਰ।
ਯਾਰ ਕਿੰਨੇ ਗੱਲ ਕੱਢੀ, ਐਵੇਂ ਮਾਰੀ ਜਾਂਦਾ ਯਾਰ। ਉਹਨੇ ਗੱਲ ਕੱਢੀ, ਅਸੀਂ ਸੁਣੀ ਆ, ਅਸੀਂ ਪਾਗਲ ਹੈ?
ਉਹ ਆਪਸ ਚ
ਉਹਨੇ ਮਗਰੋਂ ਇੰਨੀ ਯਾਰ, ਉਹਨੂੰ ਕਹੀਏ ਨਾ ਕਿ ਗੱਡੀ ਕੱਢ ਦੇ, ਕਹਿੰਦਾ।
ਮੈਂ ਨਹੀਂ ਪਾਇਆ ਸਰ, ਮੈਂ ਨਹੀਂ ਪਾਇਆ, ਚੁੱਪ ਕਰੇ ਚੱਲ। ਮੈਂ ਨਹੀਂ ਕਿਸੇ ਨੂੰ ਹੱਥ ਪਾਇਆ। ਨਾ ਕਰੋ ਯਾਰ, ਤੁਸੀਂ ਵੀਡੀਓ ਬਣਾ ਲਓ ਭਾਜੀ, ਕਿਹਦੀ ਵੀਡੀਓ ਦੇਖ ਲਓ। ਮੈਂ ਜ਼ੋਰ ਲਾ ਵੀ ਨਹੀਂ ਰਿਹਾ, ਮੈਂ ਲਾ ਵੀ ਨਹੀਂ ਰਿਹਾ।
ਕੱਢ ਕੇ ਦੇਖ ਹੁਣ।
ਕਿਉਂ ਕੱਢਾਂ ਮੈਂ?
ਕੱਢ ਤਾਂ ਦੇਖ, ਕੱਢ ਲੈ ਫਿਰ। ਮੈਂ ਦੱਸਦਾ ਫਿਰ, ਤੂੰ ਗਾਲ ਕੱਢ ਕੇ ਦੇਖ।
ਤੂੰ ਕੱਢ ਵੀਰ, ਤੂੰ ਕੱਢੀ ਹੈ, ਤੂੰ ਕੱਢ।
ਮੈਂ ਕੱਢੀ ਨਹੀਂ ਗਾਲ, ਦੱਸ।
ਉਹਨੇ ਉੱਥੇ ਗਾਲ
ਉਹਨੇ ਕੱਢੀ ਨਹੀਂ ਗਾਲ।
ਕੋਈ ਆਪਣੇ ਵੱਲੋਂ ਮਾਰੀ ਨੇ, ਕਹਿੰਦੀ ਗਾਲ ਕੱਢੀ, ਮੈਂ ਕੱਢੀ ਨਹੀਂ ਗਾਲ, ਦੱਸ।
ਓਏ ਉਹ ਗੱਲ ਸੁਣ।
ਕੱਢਦੇ, ਆ ਜਾ ਫਿਰ।
ਯਾਰ ਕਿੰਨੇ ਗਾਲ ਕੱਢੀ, ਐਵੇਂ ਮਾਰੀ ਜਾਂਦਾ ਯਾਰ, ਕਮਾਲ ਹੋ ਗਈ। ਉਹਨੇ ਗਾਲ ਕੱਢੀ, ਅਸੀਂ ਸੁਣੀ ਆ, ਅਸੀਂ ਪਾਗਲ ਹੈ?
ਉਹ ਆਪਸ ਚ ਕਾਹਨੂੰ ਲੜੀ ਜਾਂਦੇ ਹੋ?
ਉਹਨੂੰ ਕਹੀਏ ਨਾ ਕਿ ਗੱਡੀ ਕੱਢ ਦੇ, ਕਹਿੰਦਾ ਗਾਲ ਕੱਢੀ ਜਾਂਦਾ ਵਾ ਮਾਂ ਭੈਣ ਦੀ। ਤੂੰ ਕੱਢ ਕੇ ਦੇਖ ਮੂੰਹ ਤੇ, ਮਗਰੋਂ ਗਾਲ ਕੱਢਦਾ ਵਾ, ਕਿੱਧਰ ਗਿਆ?
ਮੈਂ ਇੱਕ ਮਿੰਟ ਧਰਨੇ ਦੇ ਆ ਕਰਦਾ ਨਹੀਂ ਬਾਈ, ਮੈਂ ਤਾਂ ਤੁਹਾਡੇ ਨਾਲ ਖੜਾ ਯਾਰ।
ਭਾਜੀ, ਉਹਨੇ ਉਹ ਗਲਤ ਬੋਲਿਆ। ਉਹ ਆਪਸ ਭਾਜੀ, ਉਹ ਸ਼ਰੇਆਮ
ਓਏ, ਆਪਸ ਕਾਹਨੂੰ ਲੜਦੇ ਆ ਆਪਾਂ?
ਬੋਲੀ ਜਾਂਦਾ ਵੇਖਦੇ ਅਸੀਂ ਵੇਖਦੇ ਆ ਭਾਜੀ। ਬੰਦਾ ਬੰਦਾ ਗਲਤ ਬੋਲਿਆ। ਐਡਾ ਜਹੂਮ ਲੈ ਕੇ ਆਏ, ਅਸੀਂ ਵੇਖਦੇ ਆ ਯਾਰ।
ਕਰ ਸਕਦਾ ਮੈਂ ਛੋਟਾ ਸਾਰਿਆਂ ਨਾਲੋਂ। ਆਪਾਂ ਪਬਲਿਕ ਨੂੰ ਹਰਾਸ ਕਰਨ ਦੀ ਬਜਾਏ ਨਾ ਸੀਪੀ ਦਫ਼ਤਰ ਬੈਠ ਜਾਓ। ਜੇ ਉਹਨੂੰ ਚੇਂਜ ਹੋਇਆ ਭੈਣ ਜੀ, ਚੇਂਜ ਹੋਇਆ, ਆਪਾਂ ਸਰਕਟ ਹਾਊਸ ਚੱਲੀਏ। ਸਰਕਟ ਹਾਊਸ ਬਹਿ ਕੇ ਆਪਾਂ ਆਪਣਾ ਪਲਾਨ ਕਰੀਏ, ਠੋਕ ਕੇ ਸਾਰਾ ਸ਼ਹਿਰ ਇਕੱਠਾ ਕਰੀਏ, ਤਾਂ ਆਪਾਂ ਧਰਨਾ ਲਾਈਏ।
ਅਸੀਂ ਸਰਕਟ ਹਾਊਸ ਦੇ ਬਾਹਰ
ਚੇਂਜ ਨਾ ਕਰੋ।
ਅਸੀਂ ਅੰਦਰ ਨਹੀਂ ਜਾਵਾਂਗੇ।
ਸਰਕਟ ਹਾਊਸ ਆਪਾਂ ਚੱਲੀਏ।
ਅਸੀਂ ਸਰਕਟ ਹਾਊਸ ਦੇ ਅੰਦਰ ਨਹੀਂ ਜਾਵਾਂਗੇ।
ਬਿਲਕੁਲ ਨਹੀਂ ਜਾਣਾ।
ਜਿੰਨੀ ਦੇਰ ਸੀਪੀ ਸਾਹਿਬ ਨਹੀਂ ਆਣਗੇ, ਅਸੀਂ ਸਰਕਟ ਹਾਊਸ ਦੇ ਅੰਦਰ ਨਹੀਂ ਜਾਵਾਂਗੇ।
ਵਾਹ, ਬਿਲਕੁਲ ਜੀ, ਬਿਲਕੁਲ।
ਅਸੀਂ ਨਹੀਂ ਜਾਵਾਂਗੇ ਜੀ, ਬਾਹਰ ਖੜਾਂਗੇ।
ਇੱਥੇ ਹੀ ਬੈਠੋ ਜੀ, ਬੈਠੋ।
ਅਸੀਂ ਬਾਹਰ ਖੜਾਂਗੇ।
ਭੁੱਲਰ ਜੀ ਨੂੰ ਬੁਲਾਓ।
ਅਸੀਂ ਅੰਦਰ ਨਹੀਂ ਜਾਵਾਂਗੇ ਜੀ।
ਨਹੀਂ ਨਹੀਂ।
ਅਸੀਂ ਜਾਣਾ ਨਹੀਂ ਜੀ, ਸਰਕਟ ਹਾਊਸ ਦੇ ਅੰਦਰ ਨਹੀਂ ਜਾਣਾ।
ਭੈਣ ਜੀ, ਅੰਦਰ ਨਹੀਂ ਆਣਾ, ਬਾਹਰ ਦੀ ਗੱਲ ਕਰ ਰਹੇ ਆਪਾਂ।
ਅਸੀਂ ਬਾਹਰ
ਸਰ, ਇੱਥੇ ਕੀ ਦਿੱਕਤ ਹੈ ਜੀ? ਇੱਥੇ ਕੀ ਦਿੱਕਤ ਹੈ ਜੀ? ਆਪਾਂ ਇੱਥੇ ਚਲੀਸਾ ਦਾ ਜਾਪ ਕਰ ਰਹੇ ਆ, ਇੱਥੇ ਹੀ ਕਰਾਂਗੇ ਆਪਾਂ।
ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ।
ਆਂਟੀ, ਇੱਕ ਮਿੰਟ, ਚਲੀਸਾ ਦਾ ਜਾਪ ਕਰ ਰਹੇ ਆ।
ਹਾਂਜੀ ਸਰ।
ਡੀਸੀਪੀ ਸਾਹਿਬ ਆਏ, ਗੱਲ ਕਰੋ।
ਡੀਸੀਪੀ ਸਾਹਿਬ ਆਏ ਆ।
ਮਸਲਾ ਤਾਂ ਮੈਂ ਕਿ ਇੱਥੇ ਖੜੇ ਵੀ ਨਹੀਂ ਹੱਲ ਹੋਣਾ ਕੋਈ, ਇੱਥੇ ਖੜੇ ਦਾ ਤਾਂ ਕੋਈ ਹੱਲ ਨਹੀਂ
ਤੁਸੀਂ ਬੈਠ ਕੇ ਬਾਹਰ ਸਰਕਟ ਹਾਊਸ ਹੈ, ਬਾਹਰ ਹੀ ਬਹਿ ਲਾਉਨ ਦੇ ਵਿੱਚ।
ਮੰਦਰ ਦਾ ਮਸਲਾ, ਨਾਲੇ ਮੰਦਰ ਦਾ ਮਸਲਾ, ਮੰਦਰ ਤੁਹਾਡਾ ਵੀ ਮੰਦਰ ਆ, ਮੰਦਰ ਸਾਡਾ ਵੀ ਮੰਦਰ ਆ, ਠੀਕ ਹੈ ਨਾ? ਮੰਦਰ ਤਾਂ ਸਾਰਿਆਂ ਦਾ ਸਾਂਝਾ ਮੰਦਰ ਹੈਗਾ, ਠੀਕ ਹੈ ਨਾ?
ਇੱਕ ਮਿੰਟ ਬ੍ਰਦਰ, ਇੱਕ ਮਿੰਟ ਯਾਰ।
ਸਰ, ਇਹ ਗੱਲ ਕਰਦੇ ਹੋਏ ਵਿਦ ਫੋਲਡਡ ਹੈਂਡਸ ਰਿਕੁਐਸਟ ਕਰ ਰਹੇ ਆ। ਇਹ ਗੱਲ ਕਰਦੇ ਕਰਦੇ ਪੁਲਿਸ ਪ੍ਰਸ਼ਾਸਨ ਇਹੀ ਕਹੀ ਜਾ ਰਿਹਾ ਸਰ ਕਿ 2 ਦਿਨ ਚਾਹੀਦੇ ਆ, 3 ਦਿਨ ਚਾਹੀਦੇ ਆ ਜੀ।
ਬ੍ਰਦਰ, ਜੋ ਜੋ ਐਫਰਟ ਹੁਣ ਤੱਕ ਕੀਤੇ ਹੈਗੇ, ਸਾਰੇ ਦੱਸ ਦਿੰਨੇ ਹੈਗੇ ਆ।
ਹਾਂਜੀ ਸਰ।
ਠੀਕ ਹੈ ਨਾ? ਤੁਹਾਡੀ ਜਿਹੜੀ ਸੰਗਤ ਦੀ ਸੈਟੀਸਫੈਕਸ਼ਨ ਆ ਨਾ, ਸਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਸਰ, ਲਾਸਟ ਟਾਈਮ ਜਿਹੜੀ ਡਿਸਕਸ਼ਨ ਹੋਈ ਸੀ, ਉਸ 'ਚ ਇਹ ਕਿਹਾ ਗਿਆ ਸੀਗਾ ਕਿ ਸਾਨੂੰ 2 ਦਿਨ ਦਾ ਟਾਈਮ ਦੇ ਦਿਓ, ਹੋਰ ਅਸੀਂ 2 ਦਿਨ 'ਚ ਬੰਦੇ ਫੜ ਲਾਂਗੇ ਜੀ।
29 ਦਿਨ ਹੋ ਗਏ।
29 ਦਿਨ ਹੋ ਗਏ ਸਰ।
ਸਾਡੇ ਵੱਲੋਂ ਨਾ, ਜੇ ਤਾਂ ਦੇਖੋ, ਜੇ ਤਾਂ ਬੰਦੇ ਦੀ ਕੋਈ ਲੋਕੇਸ਼ਨ ਹੋਵੇ, ਬੰਦਾ ਆਇਡੈਂਟੀਫਾਈਡ ਹੋਵੇ, ਫਿਰ 2 ਦਿਨ ਛੱਡੋ, 2 ਘੰਟੇ ਨਾ ਲੱਗਣ ਫੜਨ ਲੱਗੇ।
ਕੋਈ ਬੰਦਾ
ਠੀਕ ਹੈ ਨਾ? ਐਫਰਟ ਹੀ ਹੁੰਦਾ ਹੈਗਾ, ਐਫਰਟ ਹੁੰਦਾ। ਉਹ ਵੀ ਦੇਖੋ, ਜੇ ਮਾਤਾ ਰਾਣੀ ਦੀ ਕਿਰਪਾ ਰਹੀ, ਅਸੀਂ ਫੜਾਂਗੇ ਵੀ ਜ਼ਰੂਰ, ਠੀਕ ਹੈ ਨਾ? ਅਸੀਂ ਵਚਨਬੱਧ ਹੈਗੇ ਆ, ਅਸੀਂ ਆਪਣੀ ਡਿਊਟੀ ਪੂਰੀ ਠੋਕ ਕੇ ਕਰਾਂਗੇ, ਠੀਕ ਹੈ ਨਾ? ਪਰ ਜੇ ਆਪਾਂ ਕਈ ਵਾਰੀ ਕੀ ਹੁੰਦਾ, ਆਪਣੀ ਐਨਰਜੀਜ਼ ਕਿਤੇ ਹੋਰ ਡਾਇਵਰਟ ਹੋਣ ਲੱਗ ਜਾਂਦਾ, ਧਰਨੇ ਤੇ ਆ ਜਾਵੇ, ਕਿਤੇ ਆ ਜਾਵੇ। ਹੁਣ ਰਾਤੀ ਵੀ ਸਾਡਾ ਐਸਐਚਓ ਸਵੇਰੇ ਮੁੜਿਆ ਹਰਿਆਣੇ ਰੇਡ ਕਰਕੇ, ਠੀਕ ਹੈ ਨਾ? ਡੇਢ ਦਿਨ ਹੋ ਗਿਆ। ਜਿੱਦਣ ਵਾਰਦਾਤ ਹੋਈ ਆ, 10 ਦਿਨ ਜਿਹੜਾ ਹੈਗਾ ਐਸਐਚਓ, ਸੁਣੋ ਮੇਰੀ ਵੀ ਗੱਲ ਸੁਣ ਲਓ, ਮੇਰੀ ਬੇਨਤੀ ਸੁਣੋ। 10 ਦਿਨ ਐਸਐਚਓ ਥਾਣੇ ਨਹੀਂ ਵੜਿਆ।
ਠੀਕ ਹੈ ਜੀ।
ਚਾਰ ਵਾਰੀ ਏਸੀਪੀ ਸਾਹਿਬ ਨੇ ਗੇੜਾ ਲਾਇਆ ਚੰਡੀਗੜ੍ਹ ਦਾ, ਇੱਕ ਵਾਰੀ ਮੈਂ ਲਾਇਆ ਉੱਤੇ, ਖੁਦ ਜਾ ਕੇ ਆਇਆ ਵੀ ਕਿੱਥੇ ਕਿੱਥੇ ਕਿਹੜਾ ਏਰੀਆ ਸਕੈਨ ਕਰਕੇ ਆਏ ਆ।
ਠੀਕ ਹੈ ਜੀ।
ਸਾਰੀ ਟੈਕਨੀਕਲ ਐਵੀਡੈਂਸ ਇਕੱਠੀ ਕੀਤੀ, ਸੀਸੀਟੀਵੀ ਕੈਮਰੇ ਕਿੱਥੋਂ ਲੈ ਕੇ ਕਿੱਥੇ ਤੀਕ ਤੱਕ ਦੇ, 150 ਕਿਲੋਮੀਟਰ ਤੱਕ ਦੇ ਕੈਮਰਿਆਂ ਦੀ ਫੁਟੇਜ ਸਾਡੇ ਕੋਲ ਪਈ ਹੈਗੀ ਹੈ, ਜਿੱਥੋਂ ਬੰਦੇ ਨੂੰ ਟਰੇਸ ਕਰਦੇ ਆ ਰਹੇ ਹੈਗੇ ਆ।
ਠੀਕ ਹੈ ਜੀ।
ਐਫਰਟ ਦੇ ਵਿੱਚ ਮਤਲਬ ਜੇ 100 ਐਫਰਟ ਕਰਨਾ ਸੀਗਾ ਨਾ, ਸ਼ਾਇਦ ਅਸੀਂ 101 ਹੀ ਕੀਤਾ।
ਸਰ, ਬਾਕੀ ਇੱਕ ਮਿੰਟ ਗੱਲ ਕਰਨ ਲੱਗਾ।
ਯਾਰ ਵਰੁਣ ਖੜੀ ਯਾਰ, ਇੱਕ ਮਿੰਟ ਯਾਰ, ਇੱਕ ਮਿੰਟ ਯਾਰ, ਇੱਕ ਮਿੰਟ, ਇੱਕ ਮਿੰਟ।
ਗੱਲ ਜਿੱਥੇ ਤੱਕ ਕੋਈ ਗੱਲ ਨਹੀਂ।
ਆਪਾਂ ਰੇਡ ਕਰਨ ਜਾਂਦੇ ਜੀ, ਮੰਦਰ ਕਮੇਟੀ ਦੇ ਦੋ ਬੰਦੇ ਨਾਲ ਚੱਕੋ।
ਇਹਨੂੰ ਨਾਲ ਲੈ
ਤਸੱਲੀ ਤਾਂ ਹੋਵੇ ਨਾ ਅਗਲੇ ਨੂੰ, ਤਸੱਲੀ ਤਾਂ ਹੋਵੇ ਕੁਝ ਹੋ ਰਿਹਾ।
ਅਸੀਂ ਜਿਹੜੇ ਐਫਰਟ
ਪ੍ਰਸ਼ਾਸਨ ਸਿਰਫ ਤਸੱਲੀਆਂ ਤਾਂ ਦੇ ਰਿਹਾ ਸਰ, ਇੱਕ ਮਹੀਨਾ ਹੋ ਗਿਆ ਜੀ, ਸਿਰਫ ਤਸੱਲੀਆਂ ਦੇ ਰਹੇ ਆ ਜੀ।
ਮੇਰੀ ਗੱਲ
ਸਾਹਿਬ, ਐਸਐਸਪੀ ਸਾਹਿਬ, ਇੱਕ ਮਿੰਟ।
ਮੇਰੀ ਗੱਲ ਸੁਣੋ।
ਕੈਲ ਸਾਹਿਬ ਖੁਦ ਰਹੇ ਨੇ।
ਜਿੱਦਣ ਵਾਰਦਾਤ ਟਰੇਸ ਹੋਣੀ ਆ, ਦੇਖਿਓ, ਹੋਣੀ ਮਾਤਾ ਰਾਣੀ ਦੀ ਕਿਰਪਾ ਨਾਲ ਹੀ ਹੋਣੀ ਆ।
ਸਰ, ਅਸੀਂ ਮੈਂ ਕਹਿੰਦਾ ਜਲਦੀ ਹੋ ਜੇ।
ਜਿੰਨਾ ਮਰਜ਼ੀ ਇਨਸਾਨ ਜਿੰਨਾ ਮਰਜ਼ੀ ਯਤਨ ਕਰ ਲਵੇ, ਮੈਂ ਉਹੀ ਕਹਿੰਦਾ, ਜਿੰਨਾ ਮਰਜ਼ੀ ਇਨਸਾਨ ਯਤਨ ਕਰ ਲਵੇ, ਕੀ ਹੋਇਆ?
ਨਾਲ ਹੀ ਹੋ ਰਿਹਾ ਜੀ ਜੋ।
ਕੁਝ ਹੁੰਦਾ ਹੈਗਾ? ਠੀਕ ਹੈ ਨਾ?
ਜਿਹੜੇ ਇਹ ਸਰ ਸੀਪੀ ਸਾਹਿਬ ਤੋਂ, ਸੀਪੀ ਸਾਹਿਬ ਨੂੰ ਕਹੋ ਜੀ, ਉਹ ਸਟੇਟਮੈਂਟ ਦਊਗੇ ਜੋ ਦੇਣੀ ਹੈ ਜੀ।
ਦੋ ਬੰਦੇ ਸਾਡੇ ਨਾਲ ਦਿਓ।
ਦੇਖੋ, ਮੇਰੀ ਇੱਕ ਗੱਲ
ਤੁਸੀਂ ਤਾਂ ਹੁਣ ਫੇਰ ਇੱਥੇ ਆ ਕੇ ਦਓ ਨਾ ਜੀ ਸੀਪੀ ਸਾਹਿਬ।
ਪ੍ਰਧਾਨ ਜੀ ਬੈਠੇ ਆ, ਪ੍ਰਧਾਨ ਜੀ ਨੂੰ ਗੱਲ ਕਰੀ।
ਮੇਰੇ ਮੈਂ ਵੀ ਐਡੀਸ਼ਨਲ ਡੀਸੀਪੀ ਆ, ਮੈਂ ਕੋਈ ਲੋ ਰੈਂਕਿੰਗ ਆਫੀਸਰ ਨਹੀਂ।
ਨਹੀਂ ਸਰ, ਉਹ
ਜੋ ਸੀਪੀ ਸਾਹਿਬ ਨੇ ਕਹਿਣਾ ਉਹੀ ਮੈਂ ਕਹਿ ਰਿਹਾ ਤੁਹਾਨੂੰ, ਸੇਮ ਹੀ ਕਹਿਣਾ ਹੈਗਾ, ਸੀਪੀ ਸਾਹਿਬ ਕੋਈ ਵੱਖਰੀ ਗੱਲ ਨਹੀਂ ਕਰਦਾ।
ਸਾਹਿਬ।
ਏਸੀ
ਨਾਲ ਇਹਨਾਂ ਦੀ ਟੀਮ ਚੋਂ ਦੋ ਬੰਦੇ ਲੋ। ਯਾਰ ਉਹੀ ਕਹਿ ਰਹੇ, ਇੱਕ ਕੋਈ ਗੱਲ ਤਾਂ ਗੱਲ ਲੈਂਦਾ ਕਰੋ ਵਰੁਣ ਜੀ, ਤੁਸੀਂ ਗੱਲ ਹੀ ਨਹੀਂ ਕਰਨ ਦਿੰਦੇ। ਰੇਡ
ਹਿਰਾਸਤ ਦੇ ਵਿੱਚ ਲਿੱਤਾ ਗਿਆ। ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਧੱਕਾ ਮੁੱਕੀ ਤੋਂ ਬਾਅਦ ਜਿਹੜਾ ਹਿਰਾਸਤ ਦੇ ਵਿੱਚ ਲਿੱਤਾ ਜਾ ਰਿਹਾ ਇੱਕ ਵਿਅਕਤੀ ਨੂੰ।
ਕੀ ਗੱਲ ਕੀ ਹੈ? ਮਾਮਲਾ ਕੀ ਹੈ ਪੂਰਾ? ਭਾਈ ਹੋਇਆ ਕੀ ਹੈ? ਭਾਈ ਹੋਇਆ ਕੀ ਹੈ? ਹੋਇਆ ਕੀ ਹੈ? ਖੜੇ ਗੱਲ ਕਰ ਰਹੇ ਆ, ਉਹ ਆਂਟੀ ਨਾਲ ਗੱਲ ਕਰ ਰਹੇ, ਮੈਨੂੰ ਧੱਕਾ ਮਾਰ ਰਹੇ, ਸਾਰੇ ਧੱਕਾ ਮਾਰ ਰਹੇ ਆ। ਬਿਲਕੁਲ ਵੀ ਨਹੀਂ ਪਾਇਆ। ਕਿਉਂ ਫੜਿਆ? ਤੁਸੀਂ ਸਾਰੇ ਮੀਡੀਆ ਖੜੇ ਹੋ, ਕਿਹਨੂੰ ਹੱਥ ਪਾਇਆ, ਕਿਹਨੂੰ ਧੱਕਾ ਮਾਰਿਆ, ਦੱਸੋ ਮੈਨੂੰ।
ਉਹ ਮਾਈਕ ਥੱਲੇ ਕਰ ਲਓ। ਧੱਕਾ ਮਾਰਿਆ ਸਿਰਫ ਉਹ ਮਾਈਕ ਥੱਲੇ ਕਰ ਲਓ। ਹੋਇਆ ਕੀ ਹੈ? ਓ ਯਾਰ ਇੱਧਰ ਆ ਜਾਓ ਯਾਰ, ਇੱਧਰ ਆ ਜਾਓ, ਫੋਟੋ ਕਰ ਲਈਏ ਯਾਰ।
ਉਹ ਤਾਰ ਤਾਂ ਛੱਡ ਦੇ ਯਾਰ।
ਲੈ ਕੇ ਜਾਓ ਮੜੇ।
ਸਵੇਰ ਦੇ ਲੋਕਾਂ ਨੂੰ ਖੱਜਲ ਕਰੀ ਜਾਂਦੇ ਹੋ ਤੁਸੀਂ।
ਬਾਈ ਜੀ, ਅਸੀਂ ਤੁਹਾਡੇ ਕਹੇ ਤੇ ਉੱਠ ਕੇ ਆ ਗਏ।
ਸੰਗਤ ਨਹੀਂ ਜਿਹੜੀ ਆ ਰਹੀ, ਜਿਹੜੀ ਐਂਬੂਲੈਂਸ ਜਾ ਰਹੀ, ਉਹ ਸੰਗਤ ਨਹੀਂ ਹੈਗੀ?
ਬਾਈ ਜੀ, ਸਾਰਿਆਂ ਨੂੰ
ਉਹ ਕੀ ਹੈਗੀ ਆ, ਮੈਨੂੰ ਇਹ ਦੱਸ ਦਿਓ। ਕਿੰਨਾ ਚਿਰ ਹੋ ਚੱਲਿਆ ਯਾਰ, ਕੋਈ ਲਿਮਟ ਹੁੰਦੀ ਹੈਗੀ ਆ।
ਤੂੰ ਕੱਢ ਵੀਰ, ਤੂੰ ਕੱਢੀ ਹੈ, ਤੂੰ ਕੱਢ। ਕਰਦੇ ਆ ਜਾ ਫਿਰ।
ਯਾਰ ਕਿੰਨੇ ਗੱਲ ਕੱਢੀ ਐਵੇਂ ਮਾਰੀ ਜਾਂਦਾ ਯਾਰ। ਉਹਨੇ ਗੱਲ ਕੱਢੀ, ਅਸੀਂ ਸੁਣੀ ਆ, ਅਸੀਂ ਪਾਗਲ ਆ।
ਉਹ ਆਪਸ ਚ
ਯਾਰ ਉਹਨੂੰ ਕਹੀਏ ਨਾ ਕਿ ਗੱਡੀ ਕੱਢ ਦੇ।
ਬਹਿ ਜਾ।
ਮੈਂ ਨਹੀਂ ਪਾਇਆ ਸਰ, ਕਰਕੇ ਮੈਂ ਨਹੀਂ ਪਾਇਆ, ਕਰਕੇ ਚੱਲ, ਮੈਂ ਨਹੀਂ ਕਿਸੇ ਨੂੰ ਹੱਥ ਪਾਇਆ। ਨਾ ਕਰੋ ਯਾਰ, ਤੁਸੀਂ ਵੀਡੀਓ ਬਣਾ ਲਓ ਭਾਜੀ, ਕਿਹਦੀ ਵੀਡੀਓ ਦੇਖ ਲਓ। ਮੈਂ ਜ਼ੋਰ ਲਾ ਵੀ ਨਹੀਂ ਰਿਹਾ, ਮੈਂ ਲਾ ਵੀ ਨਹੀਂ ਰਿਹਾ।
ਕੱਢ ਕੇ ਦੇਖ ਹੁਣ।
ਕਿਉਂ ਕੱਢਾਂ ਮੈਂ?
ਕੱਢ ਤਾਂ ਦੇਖ, ਕੱਢ ਲੈ ਫਿਰ। ਮੈਂ ਦੱਸਦਾ ਫਿਰ, ਤੂੰ ਗਾਲ ਕੱਢ ਕੇ ਦੇਖ।
ਤੂੰ ਕੱਢ ਵੀਰ, ਤੂੰ ਕੱਢੀ ਹੈ, ਤੂੰ ਕੱਢ।
ਮੈਂ ਕੱਢੀ ਨਹੀਂ ਗਾਲ, ਦੱਸ।
ਉਹਨੇ ਉੱਥੇ ਗਾਲ
ਕੱਢੀ ਨਹੀਂ ਗਾਲ
ਉਹਨੇ ਆਪਣੇ ਵੱਲੋਂ ਮਾਰੀ ਨੇ, ਕਹਿੰਦੀ ਗਾਲ ਕੱਢੀ, ਮੈਂ ਕੱਢੀ ਨਹੀਂ ਗਾਲ, ਦੱਸ।
ਓਏ ਉਹ ਗੱਲ ਸੁਣ
ਕੱਢਦੇ, ਆ ਜਾ ਫਿਰ।
ਯਾਰ ਹੱਦ ਹੋ ਗਈ ਯਾਰ। ਯਾਰ ਕਿੰਨੇ ਗਾਲ ਕੱਢੀ ਐਵੇਂ ਮਾਰੀ ਜਾਂਦਾ ਯਾਰ, ਕਮਾਲ ਹੋ ਗਈ। ਉਹਨੇ ਗਾਲ ਕੱਢੀ, ਅਸੀਂ ਸੁਣੀ ਆ, ਅਸੀਂ ਪਾਗਲ ਹੈ।
ਉਹ ਆਪਸ ਚ ਕਾਹਨੂੰ ਲੜੀ ਜਾਂਦੇ ਹੋ?
ਉਹਨੂੰ ਕਹੀ ਜਾਂਦਾ ਕਿ ਗੱਡੀ ਕੱਢ ਦੇ, ਕਹਿੰਦਾ ਗਾਲ ਕੱਢੀ ਜਾਂਦਾ ਵਾ ਮਾਂ ਭੈਣ ਦੀ। ਤੂੰ ਕੱਢ ਕੇ ਦੇਖ ਮੂੰਹ ਤੇ, ਮਗਰੋਂ ਗਾਲ ਕੱਢਦਾ ਵਾ, ਕਿੱਧਰ ਗਿਆ?
ਮੈਂ ਇੱਕ ਮਿੰਟ ਧਰਨੇ ਦੇ ਆ ਕਰਦਾ
ਨਹੀਂ ਬਾਈ, ਮੈਂ ਤਾਂ ਤੁਹਾਡੇ ਨਾਲ ਖੜਾ ਯਾਰ।
ਭਾਜੀ, ਉਹਨੇ ਉਹ ਗਲਤ ਬੋਲਿਆ। ਉਹ ਆਪਸ ਭਾਜੀ, ਉਹ ਸ਼ਰੇਆਮ ਬੋਲਿਆ।
ਓਏ, ਆਪਸ ਕਾਹਨੂੰ ਲੜਦੇ ਆਪਾਂ?
ਬੋਲੀ ਜਾਂਦਾ, ਵੇਖ ਗਏ ਅਸੀਂ, ਵੇਖ ਗਏ ਆ ਭਾਜੀ। ਬੰਦਾ ਗਲਤ ਬੋਲਿਆ। ਐਡਾ ਜਹੂਮ ਲੈ ਕੇ ਆਏ, ਅਸੀਂ ਵੇਖ ਗਏ ਯਾਰ।
ਕਰ ਸਕਦਾ ਮੈਂ ਛੋਟਾ ਸਾਰਿਆਂ ਨਾਲੋਂ। ਆਪਾਂ ਪਬਲਿਕ ਨੂੰ ਹਰਾਸ ਕਰਨ ਦੀ ਬਜਾਏ ਨਾ ਸੀਪੀ ਦਫ਼ਤਰ ਬੈਠ ਜਾਓ। ਜੇ ਉਹਨੂੰ ਚੇਂਜ ਹੋਇਆ ਭੈਣ ਜੀ, ਚੇਂਜ ਹੋਇਆ, ਆਪਾਂ ਸਰਕਟ ਹਾਊਸ ਚੱਲੀਏ, ਸਰਕਟ ਹਾਊਸ ਬਹਿ ਕੇ ਆਪਾਂ ਆਪਣਾ ਪਲਾਨ ਕਰੀਏ, ਠੋਕ ਕੇ ਸਾਰਾ ਸ਼ਹਿਰ ਇਕੱਠਾ ਕਰੀਏ, ਤਾਂ ਆਪਾਂ ਧਰਨਾ ਲਾਈਏ।
ਅਸੀਂ ਸਰਕਟ ਹਾਊਸ ਦੇ ਬਾਹਰ
ਨਹੀਂ ਨਾ ਕਰੋ।
ਅਸੀਂ ਅੰਦਰ ਨਹੀਂ ਜਾਵਾਂਗੇ।
ਸਰਕਟ ਹਾਊਸ ਆਪਾਂ ਚੱਲੀਏ।
ਅਸੀਂ ਸਰਕਟ ਹਾਊਸ ਦੇ ਅੰਦਰ ਨਹੀਂ ਜਾਵਾਂਗੇ। ਜਿੰਨੀ ਦੇਰ ਸੀਪੀ ਸਾਹਿਬ ਨਹੀਂ ਆਣਗੇ, ਸਰਕਟ ਹਾਊਸ ਦੇ ਅੰਦਰ ਨਹੀਂ ਜਾਵਾਂਗੇ।
ਬਿਲਕੁਲ ਜੀ, ਬਿਲਕੁਲ।
ਅਸੀਂ ਨਹੀਂ ਜਾਵਾਂਗੇ ਜੀ, ਬਾਹਰ ਖੜਾਂਗੇ।
ਇੱਥੇ ਬੈਠੋ ਜੀ, ਬੈਠੋ।
ਅਸੀਂ ਬਾਹਰ ਖੜਾਂਗੇ।
ਭੁੱਲਰ ਜੀ ਨੂੰ
ਅਸੀਂ ਅੰਦਰ ਨਹੀਂ ਜਾਵਾਂਗੇ ਜੀ।
ਨਹੀਂ ਨਹੀਂ।
ਅਸੀਂ ਜਾਣਾ ਨਹੀਂ ਜੀ, ਸਰਕਟ ਹਾਊਸ ਦੇ ਅੰਦਰ ਨਹੀਂ ਜਾਣਾ।
ਭੈਣ ਜੀ, ਅੰਦਰ ਨਹੀਂ ਜਾਣਾ, ਬਾਹਰ ਦੀ ਗੱਲ ਕਰ ਰਹੇ ਆਪਾਂ।
ਅਸੀਂ ਬਾਹਰ।
ਸਰ, ਇੱਥੇ ਕੀ ਦਿੱਕਤ ਹੈ ਜੀ? ਇੱਥੇ ਕੀ ਦਿੱਕਤ ਹੈ ਜੀ?
ਆਪਾਂ ਇੱਥੇ ਚਲੀਸਾ ਦਾ ਕੰਮ ਕਰ ਰਹੇ।
ਆ ਇੱਥੇ ਹੀ ਕਰਾਂਗੇ ਆਪਾਂ।
ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ।
ਆਂਟੀ, ਇੱਕ ਮਿੰਟ, ਚਲੀਸਾ ਦਾ ਜਾਪ ਕਰ ਰਹੇ ਆ।
ਹਾਂਜੀ ਸਰ।
ਡੀਸੀਪੀ ਸਾਹਿਬ ਆਏ ਆ।
ਮਸਲਾ ਤਾਂ ਮੈਂ ਕਿ ਇੱਥੇ ਖੜੇ ਵੀ ਨਹੀਂ ਹੱਲ ਹੋਣਾ ਕੋਈ। ਇੱਥੇ ਖੜੇ ਦਾ ਤਾਂ ਕੋਈ ਹੱਲ ਨਹੀਂ
ਬੈਠ ਕੇ ਬਾਹਰ ਸਰਕਟ ਹਾਊਸ ਹੈ, ਬਾਹਰ ਹੀ ਬਹਿ ਲਾਉਣ ਦੇ ਵਿੱਚ।
ਮੰਦਰ ਦਾ ਮਸਲਾ, ਨਾਲੇ ਮੰਦਰ ਦਾ ਮਸਲਾ, ਮੰਦਰ ਤੁਹਾਡਾ ਵੀ ਮੰਦਰ ਆ, ਮੰਦਰ ਸਾਡਾ ਵੀ ਮੰਦਰ ਆ, ਠੀਕ ਹੈ ਨਾ? ਮੰਦਰ ਤਾਂ ਸਾਰਿਆਂ ਦਾ ਸਾਂਝਾ ਮੰਦਰ ਹੈਗਾ, ਠੀਕ ਹੈ ਨਾ?
ਇੱਕ ਮਿੰਟ ਬ੍ਰਦਰ, ਇੱਕ ਮਿੰਟ ਯਾਰ, ਇੱਕ ਮਿੰਟ।
ਸਰ, ਇਹ ਗੱਲ ਕਰਦੇ ਹੋਏ ਵਿਦ ਫੋਲਡਡ ਹੈਂਡਸ ਰਿਕੁਐਸਟ ਕਰ ਰਹੇ ਆ, ਇਹ ਗੱਲ ਕਰਦੇ ਕਰਦੇ ਪੁਲਿਸ ਪ੍ਰਸ਼ਾਸਨ ਇਹੀ ਕਹੀ ਜਾ ਰਿਹਾ ਸਰ ਕਿ 2 ਦਿਨ ਚਾਹੀਦੇ ਆ, 3 ਦਿਨ ਚਾਹੀਦੇ ਆ ਜੀ।
ਬ੍ਰਦਰ, ਜੋ ਜੋ ਐਫਰਟ ਹੁਣ ਤੱਕ ਕੀਤੇ ਹੈਗੇ, ਸਾਰੇ ਦੱਸ ਦਿੰਨੇ ਹੈਗੇ ਆ।
ਹਾਂਜੀ ਸਰ।
ਠੀਕ ਹੈ ਨਾ? ਤੁਹਾਡੀ ਜਿਹੜੀ ਸੰਗਤ ਦੀ ਸੈਟੀਸਫੈਕਸ਼ਨ ਆ ਨਾ, ਸਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ।
ਸਰ, ਲਾਸਟ ਟਾਈਮ ਜਿਹੜੀ ਡਿਸਕਸ਼ਨ ਹੋਈ ਸੀ, ਉਸ 'ਚ ਇਹ ਕਿਹਾ ਗਿਆ ਸੀਗਾ ਕਿ ਸਾਨੂੰ 2 ਦਿਨ ਦਾ ਟਾਈਮ ਦੇ ਦਿਓ ਹੋਰ, ਅਸੀਂ 2 ਦਿਨ 'ਚ ਬੰਦੇ ਫੜ ਲਾਂਗੇ ਜੀ।
29 ਦਿਨ ਹੋ ਗਏ।
29 ਦਿਨ ਹੋ ਗਏ ਸਰ।
ਸਾਡੇ ਵੱਲੋਂ ਨਾ, ਜੇ ਤਾਂ ਦੇਖੋ, ਜੇ ਤਾਂ ਬੰਦੇ ਦੀ ਕੋਈ ਲੋਕੇਸ਼ਨ ਹੋਵੇ, ਬੰਦਾ ਆਇਡੈਂਟੀਫਾਈਡ ਹੋਵੇ, ਫਿਰ 2 ਦਿਨ ਛੱਡੋ, 2 ਘੰਟੇ ਨਾ ਲੱਗਣ ਫੜਨ ਲੱਗੇ।
ਕੋਈ ਬੰਦਾ
ਠੀਕ ਹੈ ਨਾ? ਐਫਰਟ ਹੀ ਹੁੰਦਾ ਹੈਗਾ, ਐਫਰਟ ਹੁੰਦਾ। ਉਹ ਵੀ ਦੇਖੋ, ਜੇ ਮਾਤਾ ਰਾਣੀ ਦੀ ਕਿਰਪਾ ਰਹੀ, ਅਸੀਂ ਫੜਾਂਗੇ ਵੀ ਜ਼ਰੂਰ, ਠੀਕ ਹੈ ਨਾ? ਅਸੀਂ ਵਚਨਬੱਧ ਹੈਗੇ ਆ, ਅਸੀਂ ਆਪਣੀ ਡਿਊਟੀ ਪੂਰੀ ਠੋਕ ਕੇ ਕਰਾਂਗੇ, ਠੀਕ ਹੈ ਨਾ? ਪਰ ਜੇ ਆਪਾਂ ਕਈ ਵਾਰੀ ਕੀ ਹੁੰਦਾ, ਆਪਣੀ ਐਨਰਜੀਜ਼ ਕਿਤੇ ਹੋਰ ਡਾਇਵਰਟ ਹੋਣ ਲੱਗ ਜਾਣ ਨਾ, ਧਰਨੇ ਤੇ ਆ ਜਾਵੇ, ਕਿਤੇ ਆ ਜਾਵੇ।
ਸੀਪੀ ਸਾਹਿਬ ਦੇ ਆਫਿਸ ਤਾਂ ਹੀ ਜਾਵਾਂਗੇ ਜਦੋਂ ਸੀਪੀ ਸਾਹਿਬ ਇੱਥੇ ਤਾਂ ਜਾਵਾਂਗੇ ਅੰਦਰ ਜੇ ਸੀਪੀ ਸਾਹਿਬ ਆਉਣਗੇ, ਨਹੀਂ ਤਾਂ ਅਸੀਂ ਨਹੀਂ।
ਹੁਣ ਰਾਤੀ ਵੀ ਸਾਡਾ ਐਸਐਚਓ ਸਵੇਰੇ ਮੁੜਿਆ ਹਰਿਆਣੇ ਰੇਡ ਕਰਕੇ, ਠੀਕ ਹੈ ਨਾ? ਡੇਢ ਦਿਨ ਹੋ ਗਿਆ। ਜਿੱਦਣ ਵਾਰਦਾਤ ਹੋਈ ਆ, 10 ਦਿਨ ਜਿਹੜਾ ਹੈਗਾ ਐਸਐਚਓ, ਸੁਣੋ ਮੇਰੀ ਵੀ ਗੱਲ ਸੁਣੋ, ਮੇਰੀ ਬੇਨਤੀ ਸੁਣੋ। 10 ਦਿਨ ਐਸਐਚਓ ਥਾਣੇ ਨਹੀਂ ਵੜਿਆ।
ਠੀਕ ਹੈ ਜੀ।
ਚਾਰ ਵਾਰੀ ਏਸੀਪੀ ਸਾਹਿਬ ਨੇ ਗੇੜਾ ਲਾਇਆ ਚੰਡੀਗੜ੍ਹ ਦਾ, ਇੱਕ ਵਾਰੀ ਮੈਂ ਲਾਇਆ ਉੱਤੇ, ਖੁਦ ਜਾ ਕੇ ਆਇਆ ਵੀ ਕਿੱਥੇ ਕਿੱਥੇ ਕਿਹੜਾ ਏਰੀਆ ਸਕੈਨ ਕਰਕੇ ਆਏ ਆ।
ਠੀਕ ਹੈ ਜੀ।
ਸਾਰੀ ਟੈਕਨੀਕਲ ਐਵੀਡੈਂਸ ਇਕੱਠੀ ਕੀਤੀ, ਸੀਸੀਟੀਵੀ ਕੈਮਰੇ ਕਿੱਥੋਂ ਲੈ ਕੇ ਕਿੱਥੇ ਤੀਕ ਤੱਕ ਦੇ, 150 ਕਿਲੋਮੀਟਰ ਤੱਕ ਦੇ ਕੈਮਰਿਆਂ ਦੀ ਫੁਟੇਜ ਸਾਡੇ ਕੋਲ ਪਈ ਹੈਗੀ ਹੈ, ਜਿੱਥੋਂ ਬੰਦੇ ਨੂੰ ਟਰੇਸ ਕਰਦੇ ਆ ਰਹੇ ਹੈਗੇ ਆ।
ਠੀਕ ਹੈ ਜੀ।
ਐਫਰਟ ਦੇ ਵਿੱਚ ਮਤਲਬ ਜੇ 100 ਐਫਰਟ ਕਰਨਾ ਸੀਗਾ ਨਾ, ਸ਼ਾਇਦ ਅਸੀਂ 121 ਕੀਤਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ ਗੱਲ ਕਹਿਣ ਲੱਗਾ।
ਯਾਰ ਵਰੁਣ ਖੜੀ ਯਾਰ, ਇੱਕ ਮਿੰਟ ਯਾਰ, ਇੱਕ ਮਿੰਟ ਯਾਰ।
ਗੱਲ ਜਿੱਥੇ ਤੱਕ ਕੋਈ ਗੱਲ ਨਹੀਂ
ਇੱਕ ਮਿੰਟ, ਇੱਕ ਮਿੰਟ। ਆਪਾਂ ਰੇਡ ਕਰਨ ਜਾਂਦੇ ਜੀ, ਮੰਦਰ ਕਮੇਟੀ ਦੇ ਦੋ ਬੰਦੇ ਨਾਲ ਚੱਕੋ ਕੋਈ।
ਇਹਨੂੰ ਨਾਲ ਲੈ
ਤਸੱਲੀ ਤਾਂ ਹੋਵੇ ਨਾ, ਅਗਲੇ ਨੂੰ ਤਸੱਲੀ ਤਾਂ ਹੋਵੇ ਵੀ ਕੁਝ ਹੋ ਰਿਹਾ।
ਅਸੀਂ ਜਿਹੜੇ ਐਫਰਟ ਪਤਾ
ਪੁਲਿਸ ਪ੍ਰਸ਼ਾਸਨ ਸਿਰਫ ਤਸੱਲੀਆਂ ਤਾਂ ਦੇ ਰਿਹਾ ਸਰ, ਇੱਕ ਮਹੀਨਾ ਹੋ ਗਿਆ ਜੀ, ਸਿਰਫ ਤਸੱਲੀਆਂ ਦੇ ਰਹੇ ਆ ਜੀ।
ਬ੍ਰਦਰ, ਮੇਰੀ ਗੱਲ ਸੁਣੋ, ਜਿੱਦਣ
ਸਾਹਿਬ, ਐਸਐਸਪੀ ਸਾਹਿਬ, ਇੱਕ ਮਿੰਟ।
ਮੇਰੀ ਗੱਲ ਸੁਣੋ।
ਕੇਐਲ ਸਾਹਿਬ ਖੁਦ ਰਹੇ ਨੇ।
ਜਿੱਦਣ ਵਾਰਦਾਤ ਟਰੇਸ ਹੋਣੀ ਆ, ਦੇਖਿਓ, ਹੋਣੀ ਮਾਤਾ ਰਾਣੀ ਦੀ ਕਿਰਪਾ ਨਾਲ ਹੀ ਹੋਣੀ ਆ।
ਸਰ, ਅਸੀਂ ਮੈਂ ਕਹਿੰਦਾ ਅਸੀਂ ਜਲਦੀ ਹੋ ਜੇ।
ਜਿੰਨਾ ਮਰਜ਼ੀ ਇਨਸਾਨ ਜਿੰਨਾ ਮਰਜ਼ੀ ਯਤਨ ਕਰ ਲਵੇ, ਮੈਂ ਉਹੀ ਕਹਿੰਦਾ, ਜਿੰਨਾ ਮਰਜ਼ੀ ਇਨਸਾਨ ਯਤਨ ਕਰ ਲਵੇ, ਕੀ ਹੋਇਆ?
ਨਾਲ ਹੀ ਹੋ ਰਿਹਾ ਜੀ ਜੋ
ਕੁਝ ਹੁੰਦਾ ਹੈਗਾ? ਠੀਕ ਹੈ ਨਾ?
ਇਹ ਸਰ, ਸੀਪੀ ਸਾਹਿਬ ਤੋਂ, ਸੀਪੀ ਸਾਹਿਬ ਨੂੰ ਕਹੋ ਜੀ।
ਦੋ ਬੰਦੇ ਸਾਡੇ ਨਾਲ ਦਿਓ।
ਉਹ ਸਟੇਟਮੈਂਟ ਦਊਗੇ ਜੋ ਦੇਣੀ ਹੈ ਜੀ।
ਦੇਖੋ, ਮੇਰੀ ਇੱਕ ਗੱਲ
ਤੁਸੀਂ ਤਾਂ ਹੁਣ ਫੇਰ ਇੱਥੇ ਆ ਕੇ ਦਓ ਨਾ ਜੀ ਸੀਪੀ ਸਾਹਿਬ।
ਪ੍ਰਧਾਨ ਜੀ ਬੈਠੇ ਆ, ਪ੍ਰਧਾਨ ਜੀ ਨੂੰ ਗੱਲ ਕਰੀ।
ਮੈਂ ਵੀ ਐਡੀਸ਼ਨਲ ਡੀਸੀਪੀ ਆ, ਮੈਂ ਕੋਈ ਲੋ ਰੈਂਕਿੰਗ ਆਫੀਸਰ
ਨਹੀਂ ਸਰ, ਉਹ ਗੱਲ ਹੈਗੀ।
ਜੋ ਸੀਪੀ ਸਾਹਿਬ ਨੇ ਕਹਿਣਾ, ਉਹੀ ਮੈਂ ਕਹਿ ਰਿਹਾ ਤੁਹਾਨੂੰ, ਸੇਮ ਹੀ ਕਹਿਣਾ ਹੈਗਾ ਸੀ, ਕੋਈ ਵੱਖਰੀ ਗੱਲ ਨਹੀਂ ਕਰਨੀ।
ਸਾਹਿਬ।
ਏਸੀ
ਇਹਨਾਂ ਦੀ ਟੀਮ ਚੋਂ ਦੋ ਬੰਦੇ ਲਓ। ਇੱਕ ਮਿੰਟ, ਗੱਲ ਤਾਂ ਗੱਲ ਲੈਂਦਾ ਕਰੋ ਵਰੁਣ ਜੀ, ਤੁਸੀਂ ਗੱਲ ਹੀ ਨਹੀਂ ਕਰਨ ਦਿੰਦੇ ਰੇਡ।
ਹਿਰਾਸਤ ਦੇ ਵਿੱਚ ਲਿੱਤਾ ਗਿਆ। ਦੇਖ ਸਕਦੇ ਹੋ, ਲਾਈਵ ਤਸਵੀਰਾਂ ਤੁਹਾਡੇ ਨਾਲ ਸਾਂਝਾ ਕਰ ਰਹੇ ਹਾਂ। ਧੱਕਾ ਮੁੱਕੀ ਤੋਂ ਬਾਅਦ ਜਿਹੜਾ ਹਿਰਾਸਤ ਦੇ ਵਿੱਚ ਲਿੱਤਾ ਜਾ ਰਿਹਾ ਇੱਕ ਵਿਅਕਤੀ ਨੂੰ।
ਮਾਮਲਾ ਕੀ ਹੈ ਪੂਰਾ? ਭਾਈ ਹੋਇਆ ਕੀ ਹੈ? ਮਾਮਲਾ ਕੀ ਹੈ? ਹੋਇਆ ਕੀ ਹੈ? ਖੜੇ ਗੱਲ ਕਰ ਰਹੇ ਆ, ਉਹ ਆਂਟੀ ਨਾਲ ਗੱਲ ਕਰੇ, ਮੈਨੂੰ ਧੱਕਾ ਮਾਰ ਰਹੇ, ਸਾਰੇ ਧੱਕਾ ਮਾਰ ਰਹੇ। ਅੱਛਾ, ਬਿਲਕੁਲ ਵੀ ਨਹੀਂ ਪਾਇਆ। ਕਿਉਂ ਫੜਿਆ? ਤੁਸੀਂ ਸਾਰੇ ਮੀਡੀਆ ਖੜੇ ਹੋ, ਕਿਹਨੂੰ ਹੱਥ ਪਾਇਆ, ਕਿਹਨੂੰ ਧੱਕਾ ਮਾਰਿਆ, ਦੱਸੋ ਮੈਨੂੰ। ਉਹ ਮਾਈਕ ਥੱਲੇ ਕਰ ਲਓ। ਧੱਕਾ ਮਾਰਿਆ ਸਿਰਫ ਸਿਰਫ। ਉਹ ਮਾਈਕ ਥੱਲੇ ਕਰ ਲਓ। ਹੋਇਆ ਕੀ ਹੈ? ਉਹ ਯਾਰ ਇੱਧਰ ਆ ਜਾਓ ਯਾਰ, ਇੱਥੇ ਆ ਜਾਓ, ਫੋਟੋ ਕਰ ਲਈਏ ਯਾਰ। ਉਹ ਤਾਰ ਤਾਂ ਛੱਡ ਦੇ ਯਾਰ। ਲੈ ਕੇ ਜਾਓ ਹੁਣ ਮੜੇ।
ਸਰ ਸਰ, ਸਵੇਰ ਦੇ ਲੋਕਾਂ ਨੂੰ ਖੱਜਲ ਕਰੀ ਜਾਂਦੇ ਹੋ ਤੁਸੀਂ।
ਬਾਈ ਜੀ, ਅਸੀਂ ਤੁਹਾਡੇ ਕਹੇ ਤੇ ਉੱਠ ਕੇ ਆ ਗਏ।
ਸੰਗਤ ਨਹੀਂ ਜਿਹੜੀ ਆ ਰਹੀ, ਜਿਹੜੀ ਐਂਬੂਲੈਂਸ ਜਾ ਰਹੀ, ਉਹ ਸੰਗਤ ਨਹੀਂ ਹੈਗੀ?
ਬਾਈ ਜੀ, ਸਾਰਿਆਂ ਨੂੰ
ਉਹ ਕੀ ਹੈਗੀ ਹੈ, ਮੈਨੂੰ ਇਹ ਦੱਸ ਦਿਓ। ਕਿੰਨਾ ਚਿਰ ਹੋ ਚੱਲਿਆ ਯਾਰ, ਕੋਈ ਲਿਮਟ ਹੁੰਦੀ ਹੈਗੀ ਆ।
ਤੂੰ ਤਾਂ ਠੱਗ ਕਹਿੰਦੇ, ਮੈਂ ਤੈਨੂੰ ਠੱਗ ਕਹਿੰਦਾ, ਮੈਂ ਤੈਨੂੰ ਠੱਗ ਕਹਿੰਦਾ। ਤੂੰ ਕੱਢ ਵੀਰ, ਤੂੰ ਕੱਢੀ ਹੈ, ਤੂੰ ਕੱਢ।
ਉਹਨੇ ਉੱਥੇ ਗੱਲ ਕੱਢੀ
ਕੱਢੀ ਨਹੀਂ ਗੱਲ ਕਰਦੇ, ਆ ਜਾ ਫਿਰ।
ਯਾਰ ਕਿੰਨੇ ਗੱਲ ਕੱਢੀ ਐਵੇਂ ਮਾਰੀ ਜਾਂਦਾ ਯਾਰ। ਉਹਨੇ ਗੱਲ ਕੱਢੀ, ਅਸੀਂ ਸੁਣੀ ਆ, ਅਸੀਂ ਪਾਗਲ ਆ।
ਉਹ ਆਪਸ ਚ
ਉਹਨੇ ਮਗਰੋਂ ਇੰਨੀ ਯਾਰ, ਉਹਨੂੰ ਕਹੀ ਨਾ ਕਿ ਗੱਡੀ ਕੱਢ ਦੇ, ਕਹਿੰਦਾ।
ਮੈਂ ਨਹੀਂ ਪਾਇਆ ਸਰ, ਮੈਂ ਨਹੀਂ ਪਾਇਆ, ਚੱਲ ਮੈਂ ਨਹੀਂ ਕਿਸੇ ਨੂੰ ਹੱਥ ਪਾਇਆ। ਨਾ ਕਰੋ ਯਾਰ, ਤੁਸੀਂ ਵੀਡੀਓ ਬਣਾ ਲਓ ਭਾਜੀ, ਕਿਹਦੀ ਵੀਡੀਓ ਦੇਖ ਲਓ। ਮੈਂ ਜ਼ੋਰ ਲਾ ਵੀ ਨਹੀਂ ਰਿਹਾ, ਮੈਂ ਲਾ ਵੀ ਨਹੀਂ ਰਿਹਾ।
ਕੱਢ ਕੇ ਦੇਖ ਹੁਣ।
ਕਿਉਂ ਕੱਢਾਂ ਮੈਂ?
ਕੱਢ ਤਾਂ ਦੇਖ, ਕੱਢ ਲੈ ਫਿਰ। ਮੈਂ ਦੱਸਦਾ ਫਿਰ, ਤੂੰ ਗਾਲ ਕੱਢ ਕੇ ਦੇਖ।
ਤੂੰ ਕੱਢ ਵੀਰ, ਤੂੰ ਕੱਢੀ ਹੈ, ਤੂੰ ਕੱਢ।
ਮੈਂ ਕੱਢੀ ਨਹੀਂ ਗਾਲ, ਦੱਸ।
ਉਹਨੇ ਉੱਥੇ ਗੱਲ
ਉਹਨੇ ਕੱਢੀ ਨਹੀਂ ਗੱਲ।
ਤੂੰ ਆਪਣੇ ਵੱਲੋਂ ਮਾਰੀ ਨੇ, ਕਹਿੰਦੀ ਗਾਲ ਕੱਢੀ, ਮੈਂ ਕੱਢੀ ਨਹੀਂ ਗਾਲ, ਦੱਸ।
ਓਏ ਉਹ ਗੱਲ ਸੁਣ।
ਕੱਢਦੇ, ਆ ਜਾ ਫਿਰ।
ਯਾਰ ਕਿੰਨੇ ਗੱਲ ਕੱਢੀ ਐਵੇਂ ਮਾਰੀ ਜਾਂਦਾ ਯਾਰ, ਕਮਾਲ ਹੋ ਗਈ। ਉਹਨੇ ਗੱਲ ਕੱਢੀ, ਅਸੀਂ ਸੁਣੀ ਆ, ਅਸੀਂ ਪਾਗਲ ਆ।
ਉਹ ਆਪਸ ਚ ਕਾਹਨੂੰ ਲੜੀ ਜਾਂਦੇ ਹੋ?
ਉਹਨੂੰ ਕਹੀ ਨਾ ਕਿ ਗੱਡੀ ਕੱਢ ਦੇ, ਕਹਿੰਦਾ ਗਾਲ ਕੱਢੀ ਜਾਂਦਾ ਵਾ ਮਾਂ ਭੈਣ ਦੀ। ਤੂੰ ਕੱਢ ਕੇ ਦੇਖ ਮੂੰਹ ਤੇ, ਮਗਰੋਂ ਗਾਲ ਕੱਢਦਾ ਵਾ, ਕਿੱਧਰ ਗਿਆ? ਕੋਈ ਨਹੀਂ, ਕੋਈ ਨਹੀਂ ਭਰਾ।
ਮੈਂ ਇੱਕ ਮਿੰਟ ਧਰਨੇ ਦੇ ਆ ਕਰਦਾ ਤੁਸੀਂ ਨਹੀਂ ਬਾਈ, ਮੈਂ ਤਾਂ ਤੁਹਾਡੇ ਨਾਲ ਖੜਾ ਯਾਰ।
ਭਾਜੀ, ਉਹਨੇ ਉਹ ਗਲਤ ਬੋਲਿਆ। ਉਹ ਆਪਸ ਭਾਜੀ, ਉਹ ਸ਼ਰੇਆਮ
ਓਏ, ਆਪਸ ਕਾਹਨੂੰ ਲੜਦੇ ਆ ਆਪਾਂ?
ਬੋਲੀ ਜਾਂਦਾ, ਵੇਖਦੇ ਅਸੀਂ ਵੇਖਦੇ ਆ ਭਾਜੀ। ਬੰਦਾ ਗਲਤ ਬੋਲਿਆ। ਐਡਾ ਜਹੂਮ ਲੈ ਕੇ ਆਏ, ਅਸੀਂ ਵੇਖਦੇ ਆ ਯਾਰ।
ਕਰ ਸਕਦਾ ਮੈਂ ਛੋਟਾ ਸਾਰਿਆਂ ਨਾਲੋਂ। ਆਪਾਂ ਪਬਲਿਕ ਨੂੰ ਹਰਾਸ ਕਰਨ ਦੀ ਬਜਾਏ ਨਾ ਸੀਪੀ ਦਫ਼ਤਰ ਬੈਠ ਜਾਓ। ਜੇ ਉਹਨੂੰ ਚੇਂਜ ਹੋਇਆ ਭੈਣ ਜੀ, ਚੇਂਜ ਹੋਇਆ, ਆਪਾਂ ਸਰਕਟ ਹਾਊਸ ਚੱਲੀਏ। ਸਰਕਟ ਹਾਊਸ ਬਹਿ ਕੇ ਆਪਾਂ ਆਪਣਾ ਪਲਾਨ ਕਰੀਏ, ਠੋਕ ਕੇ ਸਾਰਾ ਸ਼ਹਿਰ ਇਕੱਠਾ ਕਰੀਏ, ਤਾਂ ਆਪਾਂ ਧਰਨਾ ਲਾਈਏ।
ਅਸੀਂ ਸਰਕਟ ਹਾਊਸ ਦੇ ਬਾਹਰ
ਚੇਂਜ ਨਾ ਕਰਾਂਗੇ।
ਅਸੀਂ ਅੰਦਰ ਨਹੀਂ ਜਾਵਾਂਗੇ।
ਸਰਕਟ ਹਾਊਸ ਆਪਾਂ ਚੱਲੀਏ।
ਅਸੀਂ ਸਰਕਟ ਹਾਊਸ ਦੇ ਅੰਦਰ ਨਹੀਂ ਜਾਵਾਂਗੇ।
ਬਿਲਕੁਲ ਨਹੀਂ ਜਾਣਾ।
ਜਿੰਨੀ ਦੇਰ ਸੀਪੀ ਸਾਹਿਬ ਨਹੀਂ ਆਣਗੇ, ਅਸੀਂ ਸਰਕਟ ਹਾਊਸ ਦੇ ਅੰਦਰ ਨਹੀਂ ਜਾਵਾਂਗੇ।
ਵਾਹ, ਬਿਲਕੁਲ ਜੀ, ਬਿਲਕੁਲ।
ਅਸੀਂ ਨਹੀਂ ਜਾਵਾਂਗੇ ਜੀ, ਬਾਹਰ ਖੜਾਂਗੇ।
ਇੱਥੇ ਹੀ ਬੈਠੋ ਜੀ, ਬੈਠੋ।
ਅਸੀਂ ਬਾਹਰ ਖੜਾਂਗੇ।
ਭੁੱਲਰ ਜੀ ਨੂੰ ਬੁਲਾਓ।
ਅਸੀਂ ਅੰਦਰ ਨਹੀਂ ਜਾਵਾਂਗੇ ਜੀ।
ਨਹੀਂ ਨਹੀਂ।
ਅਸੀਂ ਜਾਣਾ ਨਹੀਂ ਜੀ, ਸਰਕਟ ਹਾਊਸ ਦੇ ਅੰਦਰ ਨਹੀਂ ਜਾਣਾ।
ਭੈਣ ਜੀ, ਅੰਦਰ ਨਹੀਂ ਆਣਾ, ਬਾਹਰ ਦੀ ਗੱਲ ਕਰ ਰਹੇ ਆਪਾਂ।
ਅਸੀਂ ਬਾਹਰ।
ਸਰ, ਇੱਥੇ ਕੀ ਦਿੱਕਤ ਹੈ ਜੀ? ਇੱਥੇ ਕੀ ਦਿੱਕਤ ਹੈ ਜੀ?
ਆਪਾਂ ਇੱਥੇ ਚਲੀਸਾ ਦਾ ਜਾਪ ਕਰ ਰਹੇ।
ਆ ਇੱਥੇ ਹੀ ਕਰਾਂਗੇ ਆਪਾਂ।
ਰਾਮ ਸਿਆ ਰਾਮ ਸਿਆ ਰਾਮ ਜੈ ਜੈ ਰਾਮ।
ਆਂਟੀ, ਇੱਕ ਮਿੰਟ, ਚਲੀਸਾ ਦਾ ਜਾਪ ਕਰ ਰਹੇ ਆ।
ਹਾਂਜੀ ਸਰ।
ਡੀਸੀਪੀ ਸਾਹਿਬ ਆਏ ਆ।
ਮਸਲਾ ਤਾਂ ਮੈਂ ਕਿ ਇੱਥੇ ਖੜੇ ਵੀ ਨਹੀਂ ਹੱਲ ਹੋਣਾ ਕੋਈ। ਇੱਥੇ ਖੜੇ ਦਾ ਤਾਂ ਕੋਈ ਹੱਲ ਨਹੀਂ
ਬੈਠ ਕੇ ਬਾਹਰ ਸਰਕਟ ਹਾਊਸ ਹੈ, ਬਾਹਰ ਹੀ ਬਹਿ ਜਾਂਦੇ ਲਾਉਣ ਦੇ ਵਿੱਚ।
ਮੰਦਰ ਦਾ ਮਸਲਾ, ਨਾਲੇ ਮੰਦਰ ਦਾ ਮਸਲਾ, ਮੰਦਰ ਤੁਹਾਡਾ ਵੀ ਮੰਦਰ ਆ, ਮੰਦਰ ਸਾਡਾ ਵੀ ਮੰਦਰ ਆ, ਠੀਕ ਹੈ ਨਾ? ਮੰਦਰ ਤਾਂ ਸਾਰਿਆਂ ਦਾ ਸਾਂਝਾ ਮੰਦਰ ਹੈਗਾ, ਠੀਕ ਹੈ ਨਾ?
ਇੱਕ ਮਿੰਟ ਬ੍ਰਦਰ, ਇੱਕ ਮਿੰਟ ਯਾਰ, ਇੱਕ ਮਿੰਟ।
ਸਰ, ਇਹ ਗੱਲ ਕਰਦੇ ਹੋਏ ਵਿਦ ਫੋਲਡਡ ਹੈਂਡਸ ਰਿਕੁਐਸਟ ਕਰ ਰਹੇ ਆ। ਇਹ ਗੱਲ ਕਰਦੇ ਕਰਦੇ ਪੁਲਿਸ ਪ੍ਰਸ਼ਾਸਨ ਇਹੀ ਕਹੀ ਜਾ ਰਿਹਾ ਸਰ ਕਿ 2 ਦਿਨ ਚਾਹੀਦੇ ਆ, 3 ਦਿਨ ਚਾਹੀਦੇ ਆ ਜੀ।
ਬ੍ਰਦਰ, ਜੋ ਜੋ ਐਫਰਟ ਹੁਣ ਤੱਕ ਕੀਤੇ ਹੈਗੇ, ਸਾਰੇ ਦੱਸ ਦਿੰਨੇ ਹੈਗੇ ਆ।
ਹਾਂਜੀ ਸਰ।
ਠੀਕ ਹੈ ਨਾ? ਤੁਹਾਡੀ ਜਿਹੜੀ ਸੰਗਤ ਦੀ ਸੈਟੀਸਫੈਕਸ਼ਨ ਆ ਨਾ, ਸਾਡੇ ਲਈ ਸਭ ਤੋਂ ਜ਼ਿਆਦਾ ਜ਼ਰੂਰੀ ਹੈ।